ਬਹੁਤ ਸਾਰੇ ਕਵੀਆਂ ਨੇ ਸਿੱਖੀ ਨੂੰ ਆਪਣੇ ਆਪਣੇ ਢੰਗ ਨਾਲ ਲਿਖਿਆ ਹੈ। ਮੈਂ ਸਿੱਖੀ ਨੂੰ ਕਿਸ ਨਜ਼ਰ ਨਾਲ ਵੇਖਿਆ ਹੈ, ਆਓ ਇੱਕ ਕਵਿਤਾ ਰਾਹੀਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ, ਤੇਰੇ ਤੇ ਬਾਣੀ ਗੁਰੂ ਦੀ ਪਾ ਕੇ ਚਮਕਾਰੇ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ, ਤੇਰੇ ਤੇ ਬਾਣੀ ਗੁਰੂ ਦੀ ਪਾ ਕੇ ਚਮਕਾਰੇ। ਰਾਹ ਰੋਸ਼ਨ ਤੇਰੇ ਕਰ ਦਿੱਤੇ ਸਾਰੇ ਦੇ ਸਾਰੇ, ਢੰਗ ਸਿੱਖੇ ਤੂੰ ਜੀਣ ਦੇ ਦੁਨੀਆ ਤੋਂ ਨਿਆਰੇ। ਢੰਗ ਸਿੱਖੇ ਤੂੰ ਜੀਣ ਦੇ ਦੁਨੀਆ ਤੋਂ ਨਿਆਰੇ। ਤੂੰ ਫੁੱਲ ਨਾਨਕ ਦੇ ਬਾਗ ਦਾ ਹੈ ਬੜਾ ਪਿਆਰਾ, ਤੂੰ ਗੋਬਿੰਦ ਦੀ ਅੱਖ ਦਾ ਸੋਹਣਾ ਜਿਹਾ ਤਾਰਾ। ਤੂੰ ਗੋਬਿੰਦ ਦੀ ਅੱਖ ਦਾ ਸੋਹਣਾ ਜਿਹਾ ਤਾਰਾ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ। ਹੈ ਮਾਣ ਤੇਰੇ ਤੇ ਦੇਸ਼ ਨੂੰ ਵੇ ਦੁੱਲੇ ਸ਼ੇਰਾ, ਹੈ ਮਾਣ ਤੇਰੇ ਤੇ ਦੇਸ਼ ਨੂੰ ਵੇ ਦੁੱਲੇ ਸ਼ੇਰਾ। ਤੇਰੀ ਹਸਤੀ ਨੂੰ ਅੱਜ ਜੱਗ ਵੀ ਕਬੂਲੇ ਸ਼ੇਰਾ। ਤੇਰੀ ਦੇਣ ਤਿਰੰਗਾ ਹਿੰਦ ਦਾ ਜੋ ਝੂਲੇ ਸ਼ੇਰਾ। ਤੂੰ ਲਾਹੇ ਗਲੋਂ ਗੁਲਾਮੀਆਂ ਦੇ ਜੂਲੇ ਸ਼ੇਰਾ। ਤੂੰ ਲਾਹੇ ਗਲੋਂ ਗੁਲਾਮੀਆਂ ਦੇ ਜੂਲੇ ਸ਼ੇਰਾ। ਹੋ ਕਿਤੇ ਅਣਖਾਂ ਤੇ ਕੁਰਬਾਨੀਆਂ, ਕਿਤੇ ਅਣਖਾਂ ਤੇ ਕੁਰਬਾਨੀਆਂ ਦੀਆਂ ਹੋਣ ਜੇ ਗੱਲਾਂ, ਜੱਗ ਚੇਤੇ ਕਰਦਾ ਤੇਰੀਆਂ ਹੀ ਮਾਰੀਆਂ ਮੱਲਾਂ। ਜੱਗ ਚੇਤੇ ਕਰਦਾ ਤੇਰੀਆਂ ਹੀ ਮਾਰੀਆਂ ਮੱਲਾਂ। ਜੱਗ ਚੇਤੇ ਕਰਦਾ ਤੇਰੀਆਂ ਹੀ ਮਾਰੀਆਂ ਮੱਲਾਂ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ।
ਪਰ ਜਿਸ ਤੈਨੂੰ ਇਸ ਮਾਣ ਦਾ ਬਖਸ਼ਿਆ ਖਜ਼ਾਨਾ, ਜਿਸ ਨੇ ਤੈਨੂੰ ਇਸ ਮਾਣ ਦਾ ਬਖਸ਼ਿਆ ਖਜ਼ਾਨਾ, ਸਦਾ ਰੱਖੀਂ ਦਿਲ ਵਿੱਚ ਤੂੰ ਉਸ ਦਾ ਸ਼ੁਕਰਾਨਾ। ਮਾਣ ਕਰੀਂ ਉਸ ਗੁਰੂ ਦਾ, ਖੁਦ ਰਹੀਂ ਨਿਮਾਣਾ। ਗੁਰ ਪੈਰ ਰਹਿਣ ਤੇਰੇ ਸੀਸ ਦਾ ਇੱਕੋ ਟਿਕਾਣਾ, ਗੁਰੂ ਪੈਰ ਰਹਿਣ ਤੇਰੇ ਸੀਸ ਦਾ ਇੱਕੋ ਟਿਕਾਣਾ। ਚੜ੍ਹੀ ਰਹੇਗੀ ਚੜ੍ਹਤ ਵੀ, ਹੋ ਚੜ੍ਹੀ ਰਹੇਗੀ ਚੜ੍ਹਤ ਵੀ, ਰੱਖੀਂ ਪਰਤੀਤੀ। ਤੂੰ ਭੁੱਲ ਕੇ ਵੀ ਦਿਲ ਅੰਦਰੇ ਨਾ ਲਿਆਵੀਂ ਨੀਤੀ, ਤੂੰ ਭੁੱਲ ਕੇ ਵੀ ਦਿਲ ਅੰਦਰੇ ਨਾ ਲਿਆਵੀਂ ਨੀਤੀ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ। ਕਰ ਚੇਤੇ ਜੋ ਵਰਤਾ ਗਈ ਇਹ ਨੀਤੀ ਭਾਣੇ, ਕਰ ਚੇਤੇ ਜੋ ਵਰਤਾ ਗਈ ਇਹ ਨੀਤੀ ਭਾਣੇ। ਗੁਰਦਾਸ ਨੰਗਲ ਦੀ ਗੜ੍ਹੀ ਦੇ ਨੇ ਜਿੱਥੇ ਟਿਕਾਣੇ, ਬੰਦਾ ਸਿੰਘ ਅਤੇ ਬਨੋਦ ਸਿਉਂ ਵਿੱਚ ਉਲਝੇ ਤਾਣੇ। ਤੇ ਫਾਇਦਾ ਲੈ ਗਏ ਇਸ ਦਾ ਪਾਪੀ ਜਰਵਾਣੇ, ਤੇ ਫਾਇਦਾ ਲੈ ਗਏ ਇਸ ਦਾ ਪਾਪੀ ਜਰਵਾਣੇ। ਇਸ ਨੀਤੀ ਦੀ ਫੁੱਟ ਦੇ, ਇਸ ਨੀਤੀ ਦੀ ਫੁੱਟ ਦੇ ਜੋ ਵੇਖੇ ਕਾਰੇ, ਝੱਟ ਕੱਖੋਂ ਹੌਲੇ ਹੋ ਗਏ ਪਰਬਤ ਤੋਂ ਭਾਰੇ, ਝੱਟ ਕੱਖੋਂ ਹੌਲੇ ਹੋ ਗਏ ਪਰਬਤ ਤੋਂ ਭਾਰੇ। ਮੈਂ ਰੂਹ ਸਿੱਖੀ ਦੀ ਬੋਲਦੀ, ਸੁਣ ਸਿੱਖ ਪਿਆਰੇ। ਫਿਰ ਸ਼ੇਰੇ ਪੰਜਾਬ ਦਾ ਸੀ ਵੇਲਾ ਆਇਆ, ਫਿਰ ਸ਼ੇਰੇ ਪੰਜਾਬ ਦਾ ਸੀ ਵੇਲਾ ਆਇਆ। ਅਸੀਂ ਇਕੱਠਿਆਂ ਹੋ ਜਰਵਾਣਿਆਂ ਦਾ ਕਰਜ਼ਾ ਲਾਹਿਆ। ਫਿਰ ਆ ਨੀਤੀ ਦੀ ਫੁੱਟ ਨੇ ਸਾਕਾ ਵਰਤਾਇਆ, ਭਾਈ ਭਾਈ ਦੇ ਖੂਨ ਵਿੱਚ ਇਸ ਫੁੱਟ ਨੁਹਾਇਆ, ਭਾਈ ਭਾਈ ਦੇ ਖੂਨ ਵਿੱਚ ਇਸ ਫੁੱਟ ਨੁਹਾਇਆ।
ਖੱਟ ਲਈ ਸੀ ਜੱਗ ਦੀ ਹੋ, ਖੱਟ ਲਈ ਸੀ ਜੱਗ ਦੀ ਉਦੋਂ ਬਦਨਾਮੀ, ਲੱਥੀ ਲੱਥੀ ਪੈ ਗਈ ਗਲ ਫੇਰ ਗੁਲਾਮੀ। ਵੇ ਲੱਥੀ ਲੱਥੀ ਪੈ ਗਈ ਗਲ ਫੇਰ ਗੁਲਾਮੀ। ਮੈਂ ਰੂਹ ਸਿੱਖੀ ਦੀ ਬੋਲਦੀ ਸੁਣ ਸਿੱਖ ਪਿਆਰੇ, ਮੈਂ ਰੂਹ ਸਿੱਖੀ ਦੀ ਬੋਲਦੀ ਵੇ ਸੁਣ ਸਿੱਖ ਪਿਆਰੇ। ਲੈ ਸੁਣ ਵੇ ਸਿੱਖਾ ਮੇਰਿਆ ਮੇਰੀ ਦੁਹਾਈ, ਲੈ ਸੁਣ ਵੇ ਸਿੱਖਾ ਮੇਰਿਆ ਮੇਰੀ ਦੁਹਾਈ, ਕਦੀ ਮੇਰ ਤੇਰ ਦੀ ਸੋਭਦੀ ਤੈਨੂੰ ਨਾ ਰਾਈ। ਵੇਖ ਜ਼ਰਾ ਤੇਰੇ ਗੁਰੂ ਦੀ ਹੈ ਵੱਡੀ ਕਮਾਈ, ਉਸ ਪਿੰਡੇ ਉੱਤੇ ਮਾਣ ਕੇ ਤੈਨੂੰ ਸਖਲਾਈ, ਉਸ ਪਿੰਡੇ ਉੱਤੇ ਮਾਣ ਕੇ ਤੈਨੂੰ ਸਖਲਾਈ। ਤੂੰ ਖਾਲਸ ਹੋਣਾ ਜੱਗ ਤੇ ਹੋ, ਤੂੰ ਖਾਲਸ ਹੋਣਾ ਜੱਗ ਤੇ ਇਲਾਹੀ ਬਣਨਾ, ਤੂੰ ਪਹਿਲਾਂ ਹੋਣਾ ਸੰਤ ਤੇ ਫੇਰ ਸਿਪਾਹੀ ਬਣਨਾ, ਤੂੰ ਪਹਿਲਾਂ ਹੋਣਾ ਸੰਤ ਤੇ ਫੇਰ ਸਿਪਾਹੀ ਬਣਨਾ। ਮੈਂ ਰੂਹ ਸਿੱਖੀ ਦੀ ਬੋਲਦੀ ਸੁਣ ਸਿੱਖ ਪਿਆਰੇ। ਮੈਂ ਚਾਹੁੰਦੀ ਹਾਂ ਧਰਮ ਦੀ ਬਸ ਪਾਣ ਤੂੰ ਹੋਵੇਂ, ਮੈਂ ਚਾਹੁੰਦੀ ਹਾਂ ਧਰਮ ਦੀ ਬਸ ਪਾਣ ਤੂੰ ਹੋਵੇਂ, ਗਿਆਨ ਧਿਆਨ ਦੀ ਜੁਗਤ ਦੀ ਹੀ ਖਾਣ ਤੂੰ ਹੋਵੇਂ, ਰੱਬੀ ਰੂਪ ਸ਼ਰਮ ਦਾ ਵੇ ਮਾਣ ਤੂੰ ਹੋਵੇਂ, ਧਰਤੀ ਤੇ ਰੱਬੀ ਕਰਮ ਦਾ ਨਿਸ਼ਾਨ ਤੂੰ ਹੋਵੇਂ, ਧਰਤੀ ਤੇ ਰੱਬੀ ਕਰਮ ਦਾ ਨਿਸ਼ਾਨ ਤੂੰ ਹੋਵੇਂ। ਮੈਂ ਚਾਹੁੰਦੀ ਹਾਂ ਵੇਖਣਾ ਮੈਂ ਚਾਹੁੰਦੀ ਹਾਂ ਵੇਖਣਾ ਇਹ ਸਹਿਜ ਵੇ ਅੜਿਆ, ਸੱਚਖੰਡ ਦਾ ਤੇਰੇ ਚੰਦ ਵੇ ਮੱਥੇ ਤੇ ਚੜ੍ਹਿਆ। ਸੱਚਖੰਡ ਦਾ ਤੇਰੇ ਚੰਦ ਵੇ ਮੱਥੇ ਤੇ ਚੜ੍ਹਿਆ। ਮੈਂ ਚਾਹੁੰਦੀ ਆਂ ਵੇਖਣਾ ਇਹ ਸਹਿਜ ਵੇ ਅੜਿਆ, ਸੱਚਖੰਡ ਦਾ ਤੇਰੇ ਚੰਦ ਵੇ ਮੱਥੇ ਤੇ ਚੜ੍ਹਿਆ। ਸੱਚਖੰਡ ਦਾ ਤੇਰੇ ਚੰਦ ਵੇ ਮੱਥੇ ਤੇ ਚੜ੍ਹਿਆ। ਮੈਂ ਰੂਹ ਸਿੱਖੀ ਦੀ ਬੋਲਦੀ ਸੁਣ ਸਿੱਖ ਪਿਆਰੇ, ਮੈਂ ਰੂਹ ਸਿੱਖੀ ਦੀ ਬੋਲਦੀ ਸੁਣ ਸਿੱਖ ਪਿਆਰੇ। ਸਾਧ ਸੰਗਤ ਜੀਓ, ਮੈਂ ਆਪਣੀਆਂ ਰਚਨਾਵਾਂ ਆਪਣੇ ਬਣਾਏ ਚੈਨਲ CS ਸਹਿਜ ਤੇ ਪਾ ਰਿਹਾ ਹਾਂ, ਡਾਊਨਲੋਡ ਕਰ ਰਿਹਾ ਹਾਂ। ਸਾਧ ਸੰਗਤ ਜੀਓ, ਮੇਰੇ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ, ਕਿਉਂਕਿ ਮੇਰੇ ਵਿੱਚ ਹੋਰ ਲਿਖਣ ਦਾ, ਹੋਰ ਕਹਿਣ ਦਾ ਉਤਸ਼ਾਹ ਵੱਧ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।